ਨਗਰ ਨਿਗਮ ਦੀ ਵਾਰਡਬੰਦੀ ਨੂੰ ਲੈ ਕੇ ਨਗਰ ਨਿਗਮ ਕਮਿਸ਼ਨਰ ਮੈਡਮ ਨੂੰ ਮਿਲਣ ਪਹੁੰਚੇ ਨੇ ਕਾਂਗਰਸੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਗਵਰਨਮੈਂਟ ਆਫ ਇੰਡੀਆ ਦੇ
ਇਹ ਤਸਵੀਰਾਂ ਹਨ ਜ਼ਿਲ੍ਹਾ ਪਰਿਸ਼ਦ ਦੀਆਂ।
ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸੈਂਸਸ ਡਿਪਾਰਟਮੈਂਟ
ਇਹ ਇੰਨੀਆਂ ਕੱਲੀ ਜਿਹੜੀ ਦਿਹਾਤੀ ਬੰਦਾ ਹੈ, ਤੁਸੀਂ ਪੁੱਛਣਾ ਨਹੀਂ ਤਾਂ ਬਲਵੰਤਰਾ ਨਾਲ ਪੁੱਛੋ ਜਾਂ ਮੈਨੂੰ ਪੁੱਛੋ ਨਗਰ ਨਿਗਮ ਬਾਰੇ, ਨਗਰ ਨਿਗਮ ਬਾਰੇ ਉਹ ਦਿਹਾਤੀ ਦਾ ਬੰਦਾ, ਉਹਨੂੰ ਕੀ ਪਤਾ ਨਗਰ ਨਿਗਮ ਬਾਰੇ?
ਤੁਸੀਂ ਇੱਕ ਵਾਰੀ ਇਹ ਬੋਲਤਾ ਸੀ, ਅੱਛਾ, ਉਹ ਤੇ ਮੈਂ ਆਦਾ ਗਣਤੰਤਰਤਾ ਦਿਵਸ ਤੁਸੀਂ ਬੋਲਤਾ, ਪੰਦਰਾਂ ਅਗਸਤ ਬੋਲਤਾ।
ਉਹ ਤਾਂ ਗਲਤ, ਉਹ ਤਾਂ ਕੱਟਤਾ ਸੀ ਆਪਾਂ।
ਇੱਕ ਵਾਰੀ ਉਹ ਸੀਗਾ ਛੱਬੀ ਜਨਵਰੀ ਸੀਗੀ, ਤੇ ਆਜ਼ਾਦੀ ਦਾ ਬਾਅਦ
ਉਹ ਤਾਂ ਗਲਤੀ ਨਾਲ ਬੋਲਦਾ ਹੈ ਵੀਰੂ ਬਾਂਸਲ ਦੇ।
ਪਰ ਉਹ ਕੱਟਿਆ ਲਾਈਵ, ਲਾਈਵ ਕੱਟਤਾ ਫਿਰ ਕੈਂਸਲ ਕੀਤਾ ਲਾਈਵ।
ਵੀਰੂ ਬਾਂਸਲ ਦੇ ਨਾਲ ਲਾਈਵ ਕੱਟਿਆ ਸੀ।
ਵਾਰਡਾਂ ਦਾ ਬਦਲਣਾ ਤੈਅ ਹੈ। ਇਸ ਕਰਕੇ ਸਾਰੇ ਕਹਿੰਦੇ ਸੀ ਨਾਲ ਲੈ ਕੇ ਵਾਰਡਬੰਦੀ ਚੱਲ ਰਹੀ ਹੈ, ਇਹਨੂੰ ਥੁੱਥ ਮੁੱਥ ਕਰਕੇ ਤੇ ਲੋਕਾਂ ਤੇ ਥੋਪ ਕੇ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਇਹ ਜਿਹੜੀ ਵਿਧਾਨ ਸਭਾ ਬਠਿੰਡਾ ਤੇ ਨਗਰ ਨਿਗਮ ਬਠਿੰਡਾ ਦੀਆਂ ਹੱਦਾਂ ਇੱਕੋ ਜਿਹੀਆਂ, ਤਾਂ ਵਿਧਾਨ ਸਭਾ ਬਠਿੰਡਾ ਦੀ ਜਿਹੜੀ ਵੋਟ ਹੈ ਦੋ ਲੱਖ ਸਤਾਈ ਹਜ਼ਾਰ, ਅਧਿਕਾਰਤ ਤੌਰ ਤੇ ਅਕਤੂਬਰ ਚ ਇਲੈਕਸ਼ਨ ਡਿਪਾਰਟਮੈਂਟ ਨੇ ਮੈਨੂੰ ਇਹ ਡਾਟਾ, ਮੈਂ ਉਹਨਾਂ ਤੋਂ ਪ੍ਰਬੰਧ ਕਰਾਇਆ। ਜਿਹੜੀ ਹੱਦਬੰਦੀ ਪਿੰਡਾਂ ਤੱਕ ਵੱਧ ਗਈ, ਉੱਥੋਂ ਦੀ ਵਸੋਂ ਤੇ ਉੱਥੋਂ ਦੇ ਵੋਟਰ ਵੀ ਵਿੱਚ ਇਨਕਲੂਡ ਹੋਣੇ ਜ਼ਰੂਰੀ ਹੈ। ਇਹ ਜਦੋਂ ਇਨਕਲੂਡ ਹੋਣਗੇ ਤਾਂ ਨੈਚੁਰਲੀ ਪੰਜਾਹ ਦੇ ਪੰਜਾਹ ਵਾਰਡ ਟੁੱਟਣਗੇ। ਜਦੋਂ ਟੁੱਟਣਗੇ ਤਾਂ ਉਹਨਾਂ ਦੀ ਜਿਹੜੀ ਆਪਸੀ ਰੂਪਰੇਖਾ ਹੈ, ਉਹਨਾਂ ਦਾ ਵੋਟਾਂ ਦਾ ਪ੍ਰਤੀਸ਼ਤ ਇੱਕੋ ਜਿਹਾ ਹੋਣਾ ਚਾਹੀਦਾ ਹੈ। ਕੋਈ ਬੰਦਾ ਉਨੱਤੀ ਸੌ ਵੋਟ ਤੇ ਲੜਦਾ ਹੈ, ਕੋਈ ਬੰਦਾ ਛਪੰਜਾ ਸੌ ਵੋਟ ਤੇ ਲੜਦਾ ਹੈ, ਕੋਈ ਬੰਦਾ ਬਵੰਜਾ ਸੌ ਵੋਟ ਤੇ ਲੜਦਾ ਹੈ। ਉਹ ਲਿਸਟ ਵੀ ਮੈਂ ਸਾਰੀ ਨਾਲ ਲਗਾਈ ਹੈ। ਤਾਂ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਮੈਮ ਨੂੰ ਬੇਨਤੀ ਕਰਨ ਆਏ ਹਾਂ ਵੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਤੁਸੀਂ ਇਸ ਕਮੇਟੀ ਵਿੱਚ ਜ਼ਰੂਰ ਸ਼ਾਮਲ ਕਰੋ। ਕਾਂਗਰਸ ਪਾਰਟੀ ਦਾ ਨੁਮਾਇੰਦਾ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਪੱਤਰ ਭੇਜ ਕੇ ਉਹਨਾਂ ਤੋਂ ਅਧਿਕਾਰਤ ਤੌਰ ਤੇ ਲਿਆ ਜਾਵੇ, ਕਿਉਂਕਿ ਜਿਹੜਾ ਮਾਹੌਲ ਹੈ ਉਹ ਕਈ ਵਾਰ ਸਾਫ਼ ਨਹੀਂ ਹੁੰਦਾ ਤੇ ਫਿਰ ਗੱਲ ਨੁਕਸਾਨ ਹੋ ਜਾਂਦਾ ਹੈ, ਤੇ ਕਾਂਗਰਸ ਪਾਰਟੀ ਇਹੀ ਮੰਗ ਰੱਖਦੀ ਹੈ।
ਪਿਛਲੇ ਸਮਿਆਂ 'ਚ ਵੀ ਵਾਰਡਬੰਦੀ ਟੇਢੇ ਮੇਢੇ ਬਣਾਏ ਜਾਂਦੇ ਆ ਰਾਜਨੀਤਿਕ ਤੌਰ ਤੇ, ਕੀ ਉਸੇ ਤਰ੍ਹਾਂ ਹੀ ਸ਼ੰਕਾ ਵੀ ਇਸ ਤਰ੍ਹਾਂ ਵੀ ਬਣਾਏ ਜਾ ਸਕਦੇ ਆ?
ਦੇਖੋ, ਜਿਹੜੀ ਪਹਿਲਾਂ ਵਾਰਡਬੰਦੀ ਹੋਈ ਹੈ, ਇਹਦੇ ਆਧਾਰ ਜਿਹੜੇ ਬਣਾਏ ਗਏ ਹੈ, ਇਹ ਪਿਛਲੇ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਤੌਰ ਤੇ ਲਏ ਗਏ ਹੈ। ਪਰ ਹੁਣ ਅਵੇਅਰਨੈਸ ਦਾ ਯੁੱਗ ਹੈ, ਪੜ੍ਹੇ ਲਿਖੇ ਲੋਕਾਂ ਦਾ ਯੁੱਗ ਹੈ, ਅੱਜ ਕੱਲ੍ਹ ਸਾਇੰਸ ਦਾ ਯੁੱਗ ਹੈ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਹਰ ਗੱਲ ਲੋਕਾਂ ਤੱਕ ਪਹੁੰਚਦੀ, ਉਦੋਂ ਲੋਕਾਂ ਤੱਕ ਗੱਲ ਨਹੀਂ ਪਹੁੰਚਦੀ ਸੀ। ਤਾਂ ਵਾਰਡਬੰਦੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ, ਕਿਉਂਕਿ ਕਾਰਪੋਰੇਸ਼ਨ ਬਠਿੰਡਾ ਇੱਕ ਦੇਸ਼ ਦੇ ਵਿੱਚ ਨਾਮ ਰੱਖਣ ਵਾਲੀ ਕਾਰਪੋਰੇਸ਼ਨ ਹੈ। ਇਹਦੇ ਤੁੱਥ ਮੁੱਥ ਕਰਕੇ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਲਾਭ ਪਹੁੰਚਾਉਣ ਕਰਕੇ, ਗਲਤ ਤਰੀਕੇ ਨਾਲ ਨਾ ਕਰਨ ਕਰਕੇ, ਤੇ ਇਹਨੂੰ ਸਹੀ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸ਼ਾਮਲ ਉਹਨਾਂ ਦੇ ਨੁਮਾਇੰਦੇ ਲੈ ਕੇ ਕਰਨੀ ਚਾਹੀਦੀ ਹੈ। ਫੋਟੋ ਕਰ ਲਈ।
ਅਸੀਂ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਰਾਜਨ ਗਰਗ। ਆਓ ਵਿੱਚ ਆ ਜਾ, ਆ ਜਾ, ਤੂੰ ਵੀ ਵਿੱਚ ਆ ਜਾ।